Khabar waale T V ਦੇਖ ਰਹੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖਾਂ ਦਾ, ਸਿੱਖ ਕੌਮ ਦੇ ਸੋਗ ਦੇ ਦਿਨ ਸ਼ੁਰੂ ਹੋਣ ਜਾ ਰਹੇ ਆ। ਸੋਗ ਹਫਤਾ ਵੀ ਇਹਨੂੰ ਕਹਿੰਦੇ ਆ, ਕਿਉਂਕਿ ਇਹ ਛੇ ਪੋਹ ਤੋਂ ਜਿਹੜਾ ਸਟਾਰਟ ਹੁੰਦਾ ਵਾ। ਭਾਵੇਂ ਕਿ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਵਸਦੀ ਆ, ਉਹ ਇਸ ਦਿਨ ਨੂੰ ਜਿਹੜਾ ਹੈਗਾ ਬੜੇ ਸੋਗ ਨਾਲ ਜਿਹੜਾ ਮਨਾਉਂਦੀ ਆ। ਤੇ ਔਰ ਜਾਣੀ ਕਿ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਰਿਵਾਰ ਸਮੇਤ ਕਿਲ੍ਹਾ ਛੱਡਿਆ ਸੀ ਤੇ ਉੱਥੇ ਖੇਰੋਂ ਖੇਰੂ ਹੋਏ ਸੀ, ਉਹ ਸਾਰਾ ਅੱਜ ਦੇ ਦਿਨ ਤੋਂ ਛੇ ਪੋਹ ਤੋਂ ਜਿਹੜਾ ਇਤਿਹਾਸ ਸ਼ੁਰੂ ਹੁੰਦਾ ਵਾ। ਪਹਿਲਾਂ ਆਪਾਂ ਥੋੜ੍ਹੀ ਜਿਹੀ ਗੱਲ ਕਰੀਏ ਇਸ ਅਨੰਦਪੁਰ ਸਾਹਿਬ ਦੀ ਧਰਤੀ ਦੀ, ਜਿਹੜੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਵਸਾਈ ਸੀ। ਕਿਉਂਕਿ ਭਾਵੇਂ ਕਿ ਉਹਨਾਂ ਨੂੰ ਲੱਕ ਜਿਹੜਾ ਵਪਾਰੀ ਸੀਗਾ ਮੱਖਣ ਸ਼ਾਹ ਲਬਾਣਾ, ਉਹਨਾਂ ਨੇ ਬਾਬਾ ਬਕਾਲਾ ਤੋਂ ਜਿਹੜਾ ਹੈਗਾ ਪ੍ਰਗਟ ਕੀਤਾ। ਉਹਨਾਂ ਨੇ ਗੁਰੂ ਲਾਧੋ ਰਾਏ ਲਾਧੋ ਰੇ ਦਾ ਸ਼ਬਦ ਕਿਹਾ ਜਦੋਂ ਉਹਨਾਂ ਨੂੰ ਗੁਰੂ ਲੱਭਿਆ, ਕਿਉਂਕਿ ਪ੍ਰਗਟ ਹੋਏ ਗੁਰੂ ਬਾਬਾ ਬਕਾਲਾ ਗੁਰੂ ਤੇਗ ਬਹਾਦਰ ਜੀ। ਉਸ ਤੋਂ ਬਾਅਦ ਭਾਵੇਂ ਕੁਝ ਸਮਾਂ ਜਿਹੜਾ ਪਟਨਾ ਸਾਹਿਬ ਵੱਲ ਨੂੰ ਗਏ ਤੇ ਉਹਨਾਂ ਨੇ ਫਿਰ ਆ ਕੇ ਅਨੰਦਪੁਰ ਸਾਹਿਬ ਦੇ ਵਿੱਚ ਬਿਲਾਸਪੁਰ ਦੀ ਰਾਣੀ ਜਿਹੜੀ ਹੈਗੀ ਆ, ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵਕਤ ਬਿਲਾਸਪੁਰ ਹੈਗਾ, ਤਾਂ ਉਸ ਸਮੇਂ ਬਿਲਾਸਪੁਰ ਦੀ ਰਾਣੀ ਨੇ ਉਹਨਾਂ ਦੇ ਪਤੀ ਤੇ ਗੁਰੂ ਸਾਹਿਬ ਭੋਗ 'ਤੇ ਗਏ ਸਨ, ਜਿਹੜੀਆਂ ਭੋਗ ਦੀਆਂ ਰਸਮਾਂ ਹੁੰਦੀਆਂ ਨੇ, ਤਾਂ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਤੇ ਉਹਨਾਂ ਨੂੰ ਪੇਸ਼ਕਸ਼ ਕੀਤੀ ਵੀ ਤੁਸੀਂ ਜਗ੍ਹਾ ਲੈ ਲਓ। ਤਾਂ ਗੁਰੂ ਸਾਹਿਬ ਨੇ ਮੁੱਲ ਜਿਹੜੀ ਜਗ੍ਹਾ ਲੈ ਕੇ ਉੱਥੇ ਆਪਣੀ ਮਾਤਾ ਦੇ ਨਾਮ 'ਤੇ ਚੱਕ ਨਾਨਕੀ, ਜਿਹੜਾ ਜਿਸ ਦਾ ਨਾਮ ਅੱਜ ਅਨੰਦਪੁਰ ਸਾਹਿਬ ਆ, ਚੱਕ ਨਾਨਕੀ ਗੁਰੂ ਤੇਗ ਬਹਾਦਰ ਜੀ ਸਾਹਿਬ ਨੇ ਵਸਾਇਆ ਸੀ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਭਾਵੇਂ ਕਿ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਆਪਾਂ ਜਾਣਦੇ ਹਾਂ ਵੀ ਕਿਵੇਂ ਜਿਹੜਾ ਉਹਨਾਂ ਨੂੰ ਕਸ਼ਮੀਰੀ ਪੰਡਤਾਂ ਨੇ ਜਿਹੜਾ ਹੈਗਾ ਆ ਕੇ ਫਰਿਆਦ ਲੈ ਕੇ ਪੁੱਜੇ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਲੜੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਜਿਹੜਾ ਸੀਸ ਦੇਣ ਲਈ ਭੇਜਿਆ ਸੀ। ਤਾਂ ਆਪਾਂ ਇਤਿਹਾਸ 'ਤੇ ਫਿਰ ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵਾਲੇ 'ਤੇ ਆਉਂਦੇ ਹਾਂ, ਕਿਉਂਕਿ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦੀ ਧਰਤੀ 'ਤੇ ਲੰਬਾ ਸਾਰਾ ਸਮਾਂ ਜਿਹੜਾ ਗੁਜ਼ਾਰਿਆ ਹੋਵੇ, ਤੀਹ ਸਾਲ ਤੋਂ ਉੱਪਰ ਦਾ, ਉਸ ਧਰਤੀ ਤੋਂ ਵਿਛੜਨਾ ਪਿਆ। ਅੱਜ ਦੇ ਦਿਨ ਛੇ ਪੋਹ ਨੂੰ ਪਰਿਵਾਰ ਖੇਰੂ ਖੇਰੂ ਹੋ ਗਿਆ, ਕਿਉਂਕਿ ਗੁਰੂ ਸਾਹਿਬ ਨੇ ਇਸ 'ਤੇ ਨਾਮ ਜਿਹੜਾ ਹੈਗਾ ਸੋਲਾਂ ਸੌ ਪੈਂਹਠ ਦੇ ਵਿੱਚ ਉਹਨਾਂ ਦੇ ਪਿਤਾ ਨੇ ਇਹਦਾ ਨੀਂਹ ਪੱਥਰ ਰੱਖਿਆ, ਨਾਮ ਰੱਖਿਆ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਹੋਰ ਥੋੜ੍ਹੀ ਹੋਰ ਕਾਫੀ ਜਗ੍ਹਾ ਲੈ ਕੇ ਪੰਜ ਕਿਲ੍ਹੇ ਬਣਾਏ, ਜਿਹੜੇ ਕਿ ਸੋਲਾਂ ਸੌ ਉਣਾਨਵੇਂ ਈਸਵੀ ਦੇ ਵਿੱਚ, ਜਿਨ੍ਹਾਂ ਕਿਲ੍ਹਿਆਂ ਦੇ ਵਿੱਚ ਆਨੰਦਗੜ੍ਹ ਕਿਲ੍ਹਾ ਤਾਂ ਮੁੱਖ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ, ਕਿਉਂਕਿ ਫੌਜਾਂ ਜਿਹੜੀਆਂ ਨਿਗਰਾਨੀ ਰੱਖਦੀਆਂ ਸੀ ਉੱਪਰੋਂ, ਤੇ ਨਾਲ ਹੀ ਇਹਨੂੰ ਰਾਜਧਾਨੀ ਬਣਾਇਆ ਗੁਰੂ ਸਾਹਿਬ ਨੇ। ਤੇ ਪੰਜ ਕਿਲ੍ਹਿਆਂ ਦੇ ਵਿੱਚ ਲੋਹਗੜ੍ਹ ਕਿਲ੍ਹਾ ਤੇ ਫਤਿਹਗੜ੍ਹ ਸਾਹਿਬ ਦਾ ਕਿਲ੍ਹਾ ਤੇ ਤਾਰਾਗੜ੍ਹ ਨਾਮ ਦੇ ਜਿਹੜੇ ਕਿਲ੍ਹੇ ਇਹ ਬਣਾਏ ਅਤੇ ਇਸ ਤੋਂ ਬਾਅਦ ਦੇ ਵਿੱਚ ਗੁਰੂ ਸਾਹਿਬ ਨੇ ਇਹਦਾ ਨਾਮ ਅਨੰਦਪੁਰ ਨਗਰੀ ਰੱਖਿਆ, ਅਨੰਦਪੁਰ ਸਾਹਿਬ ਰੱਖਿਆ। ਅਤੇ ਤੇਰ੍ਹਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਨਾਅਰਾ ਦੇ ਕੇ ਊਚ ਨੀਚ ਜਾਤ ਪਾਤ ਜਿਹੜਾ ਹੈਗਾ ਮਿਟਾ ਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਪਹਿਲਾਂ ਪੰਜਾਂ ਪਿਆਰਿਆਂ ਨੂੰ ਛਕਾਇਆ ਅਤੇ ਫਿਰ ਉਹਨਾਂ ਤੋਂ ਆਪ ਛਕਿਆ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਭਾਵੇਂ ਕਿ ਗੁਰੂ ਸਾਹਿਬ ਨੇ ਇੱਥੇ ਚਿੜੀਆਂ ਤੋਂ ਜਿਹੜੇ ਬਾਜ ਲੜਾਉਣ ਦੀ ਵੀ ਜਿਹੜੀ ਆਪਣੀ ਆਪਾਂ ਸੁਣਦੇ ਹਾਂ, ਜਿਹੜੀਆਂ ਕਥਾਵਾਂ ਚੱਲਦੀਆਂ ਨੇ। ਅਤੇ ਔਰ ਹੁਣ ਜਿਹੜਾ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜ਼ਬਰ ਜ਼ੁਲਮ ਦਾ ਜਿਹੜਾ ਟਾਕਰਾ ਕੀਤਾ ਜਾਂਦਾ ਸੀ ਉਹਨਾਂ ਦੀ ਫੌਜ ਵੱਲੋਂ, ਖਾਲਸਾ ਫੌਜ ਵੱਲੋਂ, ਤਾਂ ਸੂਬੇ ਸਰਹੰਦ ਨੇ ਜਾ ਕੇ ਇਹ ਸਾਰਾ ਮੈਸੇਜ ਜਿਹੜਾ ਹੈਗਾ ਔਰੰਗਜ਼ੇਬ ਨੂੰ ਲਾਇਆ, ਕਿਉਂਕਿ ਔਰੰਗਜ਼ੇਬ ਜਿਹੜਾ ਪੂਰਾ ਅੱਤਿਆਚਾਰ ਕਰਦਾ ਸੀ ਅਤੇ ਉਹਦਾ ਉਹਦਾ ਤਹੱਈਆ ਕੀਤਾ ਸੀ ਵੀ ਜਿਹੜਾ ਹੈਗਾ ਸਭ ਨੂੰ ਇਸਲਾਮ ਧਰਮ ਕਬੂਲ ਕਰਵਾਉਣਾ। ਅਤੇ ਪਰ ਜਦੋਂ ਅਸਲਾ ਉਹਦੇ ਔਰੰਗਜ਼ੇਬ ਦੇ ਸੂਬੇ ਸਰਹੰਦ ਹੋਰਾਂ ਨੇ ਜਾ ਕੇ ਉਹਦੇ ਕੰਨੀ ਪਾਇਆ ਵੀ ਉੱਥੇ ਇੱਕ ਤਖਤ ਲੱਗ ਗਿਆ ਹੈ ਆਨੰਦਗੜ੍ਹ ਦੇ ਨਾਂ ਦਾ, ਤਾਂ ਔਰੰਗਜ਼ੇਬ ਨੇ ਜਿਹੜਾ ਹੈਗਾ ਵਾਕਈ ਉਹ ਜਿਹੜੇ ਪਹਾੜੀ ਰਾਜਿਆਂ ਨੂੰ ਨਾਲ ਲੈ ਕੇ ਜਿਹੜਾ ਫੌਜ ਨੂੰ ਘੇਰਾ ਪਵਾਤਾ, ਸ਼ਾਹੀ ਫੌਜ ਭੇਜੀ ਦਿੱਲੀ ਤੋਂ ਅਤੇ ਜਿਹੜਾ ਕ ਕਿਲ੍ਹੇ ਨੂੰ ਘੇਰਾ ਪਵਾਤਾ। ਕਿਲ੍ਹੇ ਨੂੰ ਭਾਵੇਂ ਕਿ ਕਈ ਮਹੀਨੇ ਕਹਿੰਦੇ ਘੇਰਾ ਪਿਆ ਰਿਹਾ, ਪਰ ਜਿਹੜਾ ਹੈਗਾ ਸਿੰਘ ਜਿਹੜੇ ਸੀਗੇ ਖਾਲਸਾ ਫੌਜਾਂ ਫੌਜਾਂ ਦਾ ਨੁਕਸਾਨ ਕਰਦੀਆਂ ਰਹੀਆਂ। ਪਰ ਅਖੀਰ ਕਿਉਂਕਿ ਕਿਲ੍ਹੇ ਅਜਿਹੀ ਯੋਜਨਾਬੱਧ ਢੰਗ ਨਾਲ ਬਣਾਏ ਗਏ ਸਨ, ਕਿਉਂਕਿ ਫੌਜ ਜਿਹੜੀਆਂ ਕਿ ਸ਼ਾਹੀ ਫੌਜਾਂ ਜਿਹੜੀਆਂ ਮੁਗਲ ਫੌਜਾਂ ਉੱਥੇ ਤੱਕ ਪਹੁੰਚ ਵੀ ਨਹੀਂ ਸਕਦੀਆਂ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਕਿ ਉਹਨਾਂ ਨਾਲ ਜਿਹੜਾ ਭਾਵੇਂ ਕਿ ਜਿਹੜੇ ਰੁੱਕਾ ਆਉਂਦਾ ਸੀ ਔਰੰਗਜ਼ੇਬ ਦਾ, ਅਤੇ ਬਾਅਦ ਦੇ ਵਿੱਚ ਗੁਰੂ ਸਾਹਿਬ ਨੇ ਜ਼ਫਰਨਾਮਾ ਵੀ ਭੇਜ ਭੇਜਿਆ, ਜਿਸ ਦੇ ਵਿੱਚ ਉਹਨੂੰ ਉਹਨੂੰ ਬੁਜ਼ਦਿਲ ਇਨਸਾਨ ਕਿਹਾ, ਕਿਉਂਕਿ ਵੀ ਜਿਸ ਜਿਸ ਢੰਗ ਦੇ ਨਾਲ ਔਰੰਗਜ਼ੇਬ ਦੀਆਂ ਫੌਜਾਂ ਜਾਂ ਔਰੰਗਜ਼ੇਬ ਚਾਹੁੰਦਾ ਵਾ ਕਰਨਾ, ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਮਜ਼ਲੂਮਾਂ ਜਿਹੜੇ ਲੋਕਾਂ ਨੂੰ ਦਬਾਉਣ ਦਬਾ ਕੇ ਰਾਜ ਕਰਨਾ। ਤਾਂ ਇਤਿਹਾਸ ਅਨੁਸਾਰ ਪਹਾੜੀ ਰਾਜਿਆਂ ਨੇ ਵੱਡਾ ਧੋਖਾ ਕੀਤਾ, ਗਊ ਦੀਆਂ ਜਿਹੜੀਆਂ ਆਟੇ ਆਟੇ ਦੀ ਗਊ ਬਣਾ ਕੇ ਉਹਦੀ ਸਹੁੰ ਖਾਧੀ ਵੀ ਜਿਹੜਾ ਗੁਰੂ ਸਾਹਿਬ ਜਿਹੜਾ ਤੁਸੀਂ ਕਿਲ੍ਹਾ ਛੱਡ ਦਿਓ, ਫਿਰ ਇਹ ਜ਼ੁਲਮ ਜਿਹੜੇ ਹੈਗੇ ਆ ਉਹ ਜਿਹੜੇ ਢਾਉਣੇ ਬੰਦ ਕਰ ਦੇਵੇਗਾ ਸਾਡੇ 'ਤੇ। ਪਰ ਗੁਰੂ ਸਾਹਿਬ ਪਹਿਲਾਂ ਛੱਡਣ ਦੇ ਨਹੀਂ ਸੀਗੇ ਮੂਡ ਦੇ ਵਿੱਚ, ਪਰ ਸਿੱਖਾਂ ਨੇ ਸਿੰਘਾਂ ਨੇ ਜਿਹੜਾ ਹੈਗਾ ਕਾਫੀ ਦਬਾਅ ਪਾਇਆ ਔਰ ਗੁਰੂ ਸਾਹਿਬ ਮੰਨ ਗਏ, ਜਿਸ ਤੋਂ ਬਾਅਦ ਉਹ ਕਿਲ੍ਹਾ ਛੱਡਿਆ। ਭਾਵੇਂ ਕਿ ਉਹਨਾਂ ਨੇ ਝੂਠੀਆਂ ਕਸਮਾਂ ਖਾਧੀਆਂ ਵੀ ਅਸੀਂ ਜਿਹੜਾ ਕੋਈ ਹਮਲਾ ਨਹੀਂ ਕਰਾਂਗੇ, ਤੁਸੀਂ ਗੁ- ਜੇ ਗੁਰੂ ਨਾਨਕ ਦੀ ਗੱਦੀ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਆ, ਪੀਰ ਦੀ ਗੱਦੀ ਆ, ਤੁਸੀਂ ਇਸ ਨੂੰ ਉਸ ਉਸ ਤਰ੍ਹਾਂ ਜਿਹੜਾ ਹੈਗਾ ਚੱਕਰਵਰਤੀ ਚੱਲੋ, ਤੁਸੀਂ ਜਾਓ, ਪਰ ਅਸੀਂ ਜਿਹੜਾ ਹੈਗਾ ਪਰ ਇੱਥੇ ਇੱਕ ਤੁਸੀਂ ਰਾਜਧਾਨੀ ਬਣਾ ਕੇ ਬੈਠ ਗਏ ਹੋ। ਔਰੰਗਜ਼ੇਬ ਜਿਹੜੀਆਂ ਫੌਜਾਂ ਜਿਹੜੀਆਂ ਇਹ ਕਹਿੰਦੀਆਂ ਸੀ, ਉਹਦੇ ਵੱਲੋਂ ਜਿਹੜਾ ਸੁਨੇਹਾ ਇਹ ਸੀ ਵੀ ਇਸ ਤਰ੍ਹਾਂ ਅਸੀਂ ਰਾਜ ਨਹੀਂ ਚੱਲਣ ਦੇਣਾ, ਇੱਕ ਰਾਜ ਦੇ ਵਿੱਚ ਦੂਜਾ ਰਾਜ ਨਹੀਂ ਚਲਾਉਣ ਚੱਲਣ ਦੇਣਾ। ਪਰ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਤਾਂ ਉਸ ਸਮੇਂ ਜਿਹੜਾ ਹੈਗਾ ਫੌਜਾਂ ਨੇ ਜਿਹੜਾ ਹੈਗਾ ਅਟੈਕ ਕਰ ਦਿੱਤਾ ਗੁਰੂ ਸਾਹਿਬ 'ਤੇ। ਭਾਵੇਂ ਉਸ ਦਿਨ ਜਿਹੜੀ ਕਹਿੰਦੇ ਰਾਤ ਸੀ, ਰਾਤ ਸੀ ਜਿਹੜੀ ਰਾਤ ਕਾਲੀ ਬੋਲੀ ਸੀ ਅਤੇ ਔਰ ਮੀਂਹ ਵੀ ਪੂਰਾ ਸ਼ਰਾਟੇ ਦਾ ਪੈ ਰਿਹਾ ਸੀ ਅਤੇ ਜਿਹੜੀ ਸਰਸਾ ਨਦੀ ਆ ਉਹ ਵੀ ਚੜ੍ਹ ਗਈ ਸੀ। ਸਰਸਾ ਜਦੋਂ ਗੁਰੂ ਸਾਹਿਬ ਕਹਿੰਦੇ ਰਾਤ ਨੂੰ ਜਦੋਂ ਨਿਕਲਣ ਜਾ ਰਹੇ ਸਨ ਤਾਂ ਪਰਿਵਾਰ ਖੇਰੂ ਖੇਰੂ ਹੋ ਗਿਆ। ਅੱਜ ਦੀ ਰਾਤ ਜਿਹੜੀ ਹੈਗੀ ਆ ਬਹੁਤ ਇਹ ਸੋਗਮਈ, ਜਿਹੜੀ ਸਭ ਤੋਂ ਸੋਗਮਈ ਜਿਹੜੀ ਹੈਗੀ ਆ ਰਾਤ ਆ, ਕਿਉਂਕਿ ਅੱਜ ਦੇ ਦਿਨ ਜਿਹੜਾ ਪਰਿਵਾਰ ਖੇਰੂ ਖੇਰੂ ਹੋ ਗਿਆ, ਉਹ ਧਰਤੀ ਨੂੰ ਛੱਡ ਕੇ ਜਿੱਥੇ ਗੁਰੂ ਸਾਹਿਬ ਨੇ ਲੰਬਾ ਸਮਾਂ ਆਪਣੇ ਜੀਵਨ ਬਤੀਤ ਕੀਤਾ ਔਰ ਗਲੀਆਂ 'ਚ ਖੇਡੇ ਔਰ ਬੱਚੇ ਵੀ ਉਹਨਾਂ ਦੇ ਉੱਥੇ ਪੈਦਾ ਹੋਏ ਔਰ ਉਹਨਾਂ ਗਲੀਆਂ 'ਚ ਖੇਡੇ, ਤਾਂ ਉਹ ਪਰ ਬੱਚੇ ਵੀ ਜਿਹੜੇ ਹੈਗੇ ਆ ਗੁਰੂ ਸਾਹਿਬ ਦੇ ਨਾਲ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜ਼ੋਰਾਵਰ ਸਿੰਘ ਅਤੇ ਨਾਲ ਚਾਲੀ ਸਿੰਘ ਉਹਨਾਂ ਦੇ ਨਾਲ ਜਿਹੜੇ ਹੈਗੇ ਆ ਸਰਸਾ ਨਦੀ ਪਾਰ ਕਰ ਗਏ, ਇੱਕ ਪਾਸੇ ਚਲੇ ਗਏ ਅਤੇ ਦੂਜੇ ਪਾਸੇ ਮਾਤਾ ਗੁਜਰ ਕੌਰ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜਿਹੜੇ ਹੈਗੇ ਆ ਛੋਟੀ ਛੋਟੀ ਉਮਰ ਦੇ ਬੱਚੇ ਬਾ ਸਾਹਿਬਜ਼ਾਦੇ ਉਹ ਮਾਤਾ ਗੁਜਰੀ ਦੇ ਨਾਲ ਚਲੇ ਗਏ ਅਤੇ ਇੱਕ ਪਾਸੇ ਸਾਹਿਬਜ਼ਾਦਿਆਂ ਦੀ ਮਾਂ ਮਾਤਾ ਸਾਹਿਬ ਕੌਰ ਉਹ ਸਿੰਘਾਂ ਦੇ ਨਾਲ, ਕੁਝ ਸਿੰਘਾਂ ਦੇ ਨਾਲ ਉਹ ਦਿੱਲੀ ਵੱਲ ਨੂੰ ਚਲੇ ਗਏ, ਜਿੰਦੀ ਪਰਿਵਾਰ ਖੇਰੂ ਖੇਰੂ ਹੋ ਗਿਆ। ਅੱਜ ਦਾ ਇਹ ਦਿਨ ਜਿਹੜਾ ਹੈਗਾ ਬਹੁਤ ਸੋਗਮਈ ਹੈ, ਕਿਉਂਕਿ ਆਪਾਂ ਭਾਵੇਂ ਹੁਣ ਲੜੀਵਾਰ ਕੱਲ੍ਹ ਦਾ ਇਤਿਹਾਸ ਜਿਹੜਾ ਹੈਗਾ ਸੱਤ ਪੋਹ ਦਾ ਇਤਿਹਾਸ ਉਹ ਆਪਾਂ ਚਮਕੌਰ ਦੀ ਗੜ੍ਹੀ ਦਾ ਕਰਾਂਗੇ, ਕਿਉਂਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਨੇ ਕਿਵੇਂ ਜਿਹੜੀ ਹੈਗੀ ਆ ਸਾਹਿਬਜ਼ਾਦੇ ਸ਼ਹੀਦ ਹੋਏ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ, ਉਹ ਸਾਰਾ ਆਪਾਂ ਲੜੀਵਾਰ ਜਿਹੜਾ ਹੈਗਾ ਰੋਜ਼ਾਨਾ ਤੁਹਾਨੂੰ ਇਸ ਜਿਹੜਾ ਇਤਿਹਾਸ ਬਾਰੇ, ਜਿਹੜਾ ਸੰਖੇਪ ਇਤਿਹਾਸ ਬਾਰੇ ਆਪਾਂ ਜਾਣਕਾਰੀ ਦਿੰਦੇ ਰਹਾਂਗੇ। ਕਿਉਂਕਿ ਇਹ ਵੀ ਹੁਣ ਦੱਸਣਾ ਹੋਵੇਗਾ ਕਿ ਇੱਥੇ ਜਿਹੜਾ ਜਦੋਂ ਗੁਰੂ ਸਾਹਿਬ ਵਿਛੜੇ ਨੇ ਤਾਂ ਉਸ ਸਮੇਂ ਜਦੋਂ ਮੁਗਲ ਫੌਜਾਂ ਨੇ ਜਿਹੜਾ ਹਮਲਾ ਕੀਤਾ ਤਾਂ ਉਸ ਸਮੇਂ ਜਿਹੜਾ ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ ਹੋਰੀ ਉਹਨਾਂ ਨੇ ਮੂਹਰੇ ਹੋ ਕੇ ਲੜਾਈ ਲੜੀ ਅਤੇ ਉਹਨਾਂ ਦੇ ਪਿਤਾ ਵੀ ਨਾਲ ਹੀ ਸੀ ਅਤੇ ਯਾਨੀ ਕਿ ਕਹਿਣ ਦਾ ਭਾਵ ਵੀ ਉੱਥੇ ਜਿਹੜਾ ਪੂਰਾ ਗੁਰੀਲਾ ਯੁੱਧ ਕੀਤਾ, ਤਾਂ ਜਿਸ ਕਰਕੇ ਜਿਹੜੇ ਹੈਗੇ ਆ ਗੁਰੂ ਸਾਹਿਬ ਨਦੀ ਪਾਰ ਗਏ, ਪਾਰ ਕਰ ਗਏ। ਪਰ ਇੱਥੇ ਇਕੱਲਾ ਪਰਿਵਾਰ ਹੀ ਨਹੀਂ ਵਿਛੜਿਆ, ਪਰ ਉਸ ਜਿਹੜਾ ਸਿੱਖ ਇਤਿਹਾਸ ਜਿਹੜਾ ਬਹੁਤ ਸਾਰਾ ਇਤਿਹਾਸ ਜਿਹੜਾ ਲਿਖਿਆ ਹੋਇਆ ਸੀ ਉਹ ਵੀ ਨਦੀ ਵਿੱਚ ਵਹਿ ਗਿਆ। ਕਈ ਸਿੰਘ ਵੀ ਜਿਹੜੇ ਹੈਗੇ, ਨਦੀ ਬਹੁਤ ਜ਼ਿਆਦਾ ਸਰਸਾ ਚੜ੍ਹ ਗਈ ਸੀ, ਉਹਦੇ ਵਿੱਚ ਇਤਿਹਾਸਕਾਰਾਂ ਮੁਤਾਬਕ ਉਹਦੇ ਵਿੱਚ ਬਹੁਤ ਸਿੰਘ ਰੁੜ ਵੀ ਗਏ। ਹੁਣ ਸਾਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਜਿਹੜਾ ਹੈਗਾ ਆਪਾਂ ਚਮਕੌਰ ਦੀ ਗੜ੍ਹੀ 'ਤੇ ਛੋਟੇ ਸਾਹਿਬਜ਼ਾਦੇ ਕਿੱਥੇ ਪਹੁੰਚੇ, ਕਿਵੇਂ ਗੰਗੂ ਕੋਲ ਪਹੁੰਚੇ, ਉਹਦੇ 'ਤੇ ਆਪਾਂ ਵਿਸਥਾਰ ਚਰਚਾ ਕਰਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।